ਚੋਣਾਂ ਦੇ ਵਿੱਚ ਕਾਂਗਰਸ ਉਮੀਦਵਾਰਾਂ ਦੁਆਰਾ ਹੈਟ੍ਰਿਕ ਲਗਾਉਣ ਤੋਂ ਬਾਅਦ ਅੱਜ ਜਸ਼ਨ ਦਾ ਮਾਹੌਲ ਹੈ ਕਾਂਗਰਸ ਦਫ਼ਤਰ ਦੇ ਵਿੱਚ। ਸੋ ਗੁਰਜੀਤ ਸਿੰਘ ਔਜਲਾ ਸਾਡੇ ਨਾਲ ਮੌਜੂਦ ਹੈ। ਗੁਰਜੀਤ ਸਿੰਘ ਔਜਲਾ ਨੂੰ ਅਹ, ਕਾਂਗਰਸੀ ਕਾਰਜਕਰਤਾਵਾਂ ਦੁਆਰਾ ਸਨਮਾਨਿਤ ਕੀਤਾ ਜਾ ਰਿਹਾ ਹੈ, ਲੱਡੂ ਖਵਾਏ ਜਾ ਰਹੇ ਹੈ, ਮੂੰਹ ਮਿੱਠਾ ਕਰਵਾਇਆ ਜਾ ਰਿਹਾ। ਸੋ ਗੁਰਜੀਤ ਸਿੰਘ ਔਜਲਾ ਨਾਲ ਅਸੀਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਸਵੀਰਾਂ ਜਿਹੜੀ ਜਸ਼ਨ ਦੀ, ਉਹ ਤਸਵੀਰਾਂ ਜਿਹੜੀ ਗੁਰਜੀਤ ਸਿੰਘ ਔਜਲਾ ਤੇ ਕਾਂਗਰਸੀ ਕਾਰਜਕਰਤਾ ਕਾਫੀ ਦੇਰ ਤੋਂ ਇਸ ਦਾ ਇੰਤਜ਼ਾਰ ਕਰ ਰਹੇ।
ਬਹੁਤ ਚੰਗਾ ਲੱਗਾ, ਪ੍ਰਮਾਤਮਾ ਨੇ ਮਿਹਰ ਬਖਸ਼ੀ ਹੈ, ਤੀਜੀ ਵਾਰ ਜਿੱਤਿਆ ਹੈ, ਜਿੱਤ ਪ੍ਰਾਪਤ ਹੋਈ ਹੈ, ਟਾਈ ਟ੍ਰਿਕ ਵੱਜੀ ਆ ਔਰ ਮਾਣ ਵਧਿਆ ਔਰ ਲੋਕਾਂ ਦਾ ਅ, ਸਾਡੇ ਤੇ ਵਿਸ਼ਵਾਸ ਬਣਿਆ। ਮੈਂ ਧੰਨਵਾਦ ਕਰਦਾ ਸਭਨਾਂ ਦਾ ਔਰ ਸਮੁੱਚੀ ਲੀਡਰਸ਼ਿਪ ਦਾ, ਸਾਡੇ ਇੱਕ ਇੱਕ ਵਰਕਰ ਦਾ, ਜਿਹਨੇ ਬਹੁਤ ਵੱਡਾ ਰੋਲ ਅਦਾ ਕੀਤਾ ਇਸ ਇਲੈਕਸ਼ਨ।
ਔਜਲਾ ਸਾਹਿਬ, ਸਿਰਫ Amritsar 'ਚ ਨਹੀਂ ਬਲਕਿ ਪੰਜਾਬ ਭਰ ਦੇ ਵਿੱਚ ਜਸ਼ਨ ਦਾ ਮਾਹੌਲ ਹੈ, ਕਿਉਂਕਿ ਤੁਹਾਡੇ ਨਾਲ ਨਾਲ ਹੋਰ ਵੀ ਕਈ ਸੀਟਾਂ ਇਹੋ ਜਿਹੀਆਂ ਜਿਹੜੀਆਂ ਫਸੀਆਂ ਸੀਟਾਂ ਸੀ, ਉਹ ਨਿਕਲੀਆਂ।
ਬਿਲਕੁਲ ਬਿਲਕੁਲ, ਨਹੀਂ, ਬਹੁਤ ਸੀਟਾਂ ਦੇ ਵਿੱਚ ਫਰਕ ਸੀ ਜਿਹੜੀਆਂ ਜਿਹੜੀਆਂ ਮਤਲਬ ਨਿਕਲੀਆਂ ਨੇ ਔਰ ਅ, ਮਾਨ ਸਤਿਕਾਰ ਜਿਹੜਾ ਉਹ ਵਧਿਆ ਆ ਔਰ ਇਹਦੇ ਚ ਸੈਕੂਲਰ ਥੋਟ ਜਿਹੜੀ ਸੀ ਉਹਨੂੰ ਤਰਜੀਹ ਦਿੱਤੀ ਲੋਕਾਂ ਨੇ, ਜਾ ਕੇ ਇੱਕ ਵਰਗ ਦੇ ਨਾਂ ਤੇ, ਇੱਕ ਧਰਮ ਦੇ ਨਾਂ ਤੇ ਕੁਝ ਬੰਦਾ ਗੱਲ ਕਰੇ, ਉਹਨੂੰ ਪਛਾੜਿਆ ਹੈ ਉਸ ਤਾਕਤ ਨੂੰ।
ਕੇਂਦਰ ਕੇਂਦਰ ਦੇ ਵਿੱਚ ਸਰਕਾਰ
ਔਜਲਾ ਸਾਹਿਬ, ਚਰਨਜੀਤ ਸਿੰਘ ਚੰਨੀ ਜਿਹੜੇ ਨੇ ਵੱਡੇ ਫਰਕ ਦੇ ਨਾਲ ਜਿੱਤੇ ਨੇ ਕਾਂਗਰਸ।
ਸਾਡੇ ਵੱਡੇ ਲੀਡਰ ਨੇ ਔਰ ਅੱਗੇ ਲੋਕਾਂ ਨੇ ਗਲਤੀ ਕੀਤੀ ਸੀ, ਲੋਕਾਂ ਨੇ ਆਪਣੀ ਗਲਤੀ ਨੂੰ ਸੁਧਾਰਿਆ, ਕਿਉਂਕਿ ਹੁਣ ਲੋਕ ਪਛਤਾਉਂਦੇ ਨੇ ਕਿ ਮੁੱਖ ਮੰਤਰੀ ਚੰਨੀ ਹੁੰਦਾ ਕਿੰਨਾ ਫਰਕ ਪੈਣਾ ਸੀ।
ਔਜਲਾ ਸਾਹਿਬ, ਮੁੱਖ ਮੰਤਰੀ ਮਾਨ ਦਾ ਕਹਿਣਾ ਕਿ ਪੰਜਾਬ 'ਚ ਤੇਰਾਂ ਜ਼ੀਰੋ ਹੋਏਗਾ ਪਰ ਕਾਂਗਰਸ ਦਾ ਫਤਿਹ।
ਕੇਂਦਰ ਦੇ ਵਿੱਚ ਵੀ ਥੋੜਾ ਜਿਹਾ ਫਰਕ ਹੀ ਰਹਿ ਗਿਆ ਜੀ, ਕੇਂਦਰ ਦੇ ਵਿੱਚ ਵੀ ਥੋੜਾ ਫਰਕ ਰਹਿ ਗਿਆ।
ਫਰਕ ਨਹੀਂ ਰਹਿ ਗਿਆ, ਬਣੇਗੀ ਸਰਕਾਰ ਸਾਡੀ ਬਣੇਗੀ, ਫਿਕਰ ਨਾ ਕਰੋ।
ਬਣੇਗੀ ਅਲਾਇੰਸ ਗਵਰਨਮੈਂਟ।
ਪੰਜਾਬ 'ਚ ਮੁੱਖ ਮੰਤਰੀ ਮਾਨ ਦਾ ਕਹਿਣਾ ਸੀ ਤੇਰਾਂ ਜ਼ੀਰੋ ਹੋਏਗਾ ਪਰ ਕਾਂਗਰਸ ਅੱਗੇ।
ਉਹਨਾਂ ਨੇ ਉਹਨੂੰ ਕੀ ਕਹਿਣਾ, ਮੈਂ ਤੁਹਾਨੂੰ ਕਿਹਾ ਝੂਠ ਮਾਰਦਾ, ਇੱਕ ਦੋ ਤਿੰਨ ਹੋਣੀਆਂ, ਤਿੰਨ ਆ ਗਈ ਬਸ ਠੀਕ ਹੈ। ਮੈਂ ਕਿਹਾ ਇੱਕ ਫਿਕਰ ਹੋਈ।
ਅੱਜ।
ਸੋ ਗੁਰਜੀਤ ਸਿੰਘ ਔਜਲਾ ਕਾਂਗਰਸੀ ਉਮੀਦਵਾਰ ਉਮੀਦਵਾਰ ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਪੰਜਾਬ ਦੇ ਲੋਕਾਂ ਨੇ ਜ਼ਰੂਰ ਤੋਹਫਾ ਦਿੱਤਾ ਕਾਂਗਰਸ ਨੂੰ, ਉਹਨਾਂ ਲਈ ਛੇਤੀ ਹੈਟ੍ਰਿਕ ਲੱਗੀ ਹੈ।
ਹਾਂ, ਵਾਹ।
ਸੋ ਪਹਿਲ ਦੇ ਆਧਾਰ ਤੇ ਕਈ ਇਹੋ ਜਿਹੇ ਕੰਮ ਹੈ ਜਿਹੜੇ ਇਸ ਵਾਰੀ ਉਹ ਸ਼ੁਰੂਆਤ ਕਰਨਗੇ, ਕਿ ਉਸ ਦਾ ਡਰੱਗਸ ਦਾ ਮੁੱਦਾ ਮੇਨ ਅਹਿਮ ਹੈ, ਜਿਸ ਨੂੰ ਉਹ ਅਹ, ਇਸ ਵਾਰੀ ਜ਼ਰੂਰ ਹੱਲ ਕਰਨਗੇ। ਅਮਿਤ ਸ਼ਰਮਾ, Punjab Tak, Amritsar.